ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਟੈਬੀ ਜੋਰਜਟ ਦੇ। ਜੇ ਕਿਸੇ ਵੀ ਭੈਣ ਨੂੰ ਚਾਹੀਦੇ ਨੇਗੇ ਤਾਂ ਆਪਣਾ ਆਰਡਰ ਹੈਗਾ ਜਿਹੜਾ ਫਾਸਟਲੀ ਕਰ ਦਿਓ ਤੇ ਪ੍ਰਾਈਸ ਰਹੂਗਾ ਜੀ ਇਹਨਾਂ ਦਾ ਇੱਕ ਹਜ਼ਾਰ ਪੰਜਾਹ ਵਿਦ ਸ਼ਿਪਿੰਗ ਰਹੂਗਾ। ਜੇ ਤੁਸੀਂ ਸਿਲਾਈ ਕਰਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਸਿਲਾਈ ਕਰਾ ਸਕਦੇ ਹੋ। ਜੋਰਜੱਟ ਹੈਗੀ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੈ, ਲਾਈਟ weight ਹੈ, ਸੌਫਟ ਹੈਗੀ ਤੇ ਬਿਲਕੁਲ ਐ ਚੁੰਨੀ ਦੀ ਤਰ੍ਹਾਂ ਪਈ ਹੈਗੀ। ਇੰਨਾ ਸੌਫਟ ਸਟੱਫ ਹੈ ਜਿੰਨਾ ਵੀ ਤੁਸੀਂ ਕਹਿ ਦਿਓ। ਤੇ ਇਦਾਂ ਦੇਖੋ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਇਹਦੇ ਨਾਲ ਦੁਪੱਟਾ ਹੈਗਾ ਜਿਹੜਾ ਤੁਸੀਂ ਜੋਰਜੱਟ ਦਾ ਰੱਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਟਾਈ ਐਂਡ ਡਾਈ ਕਰਵਾ ਲਿਓ, ਅਲੱਗ-ਅਲੱਗ ਮਤਲਬ ਡਿਜ਼ਾਈਨ ਵਗੈਰਾ ਕਰਵਾ ਕੇ ਇਹਨਾਂ ਨੂੰ ਰੈਡੀ ਕਰਵਾਇਓ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਇਹ ਬਣਨਗੇ। ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਪ੍ਰਿੰਟ ਹੈਗਾ, ਇਹਦਾ ਡਿਜ਼ਾਈਨ ਹੈ। ਪ੍ਰੋਪਰ ਸੂਟ ਹੈ ਜਿਹੜਾ ਮੈਂ ਤੁਹਾਨੂੰ ਫੁੱਲ ਹੈਗਾ ਦਿਖਾ ਚੁੱਕੀ ਹੈਗੀ। ਫੁੱਲ ਲੁੱਕ ਹੈਗੀ ਜਿਹੜੀ ਇਦਾਂ ਹੈਗੀ ਇਹਦੀ ਸੂਟ ਦੀ। ਤੇ ਇਹਦੇ ਨਾਲ ਤੁਸੀਂ ਦੁਪੱਟਾ ਹੈਗਾ ਕੰਟਰਾਸਟ ਵੀ ਰੱਖ ਸਕਦੇ ਹੋਗੇ ਜਾਂ ਫਿਰ ਇੱਕ ਬੇਸ ਦਾ ਰੱਖ ਕੇ ਵਿੱਚ ਟਾਈ ਐਂਡ ਡਾਈ। ਲਓ ਜੀ, ਪਹਿਲਾ ਪ੍ਰਿੰਟ ਇਹ ਸੀਗਾ, ਪ੍ਰਾਈਸ ਰਹੂਗਾ ਇੱਕ ਹਜ਼ਾਰ ਪੰਜਾਹ ਵਿਦ ਸ਼ਿਪਿੰਗ ਹੈ। ਤੇ ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਇਹ ਵਾਲਾ ਵੀ। ਫਰੋਕ ਵਗੈਰਾ ਬਣਾਉਣਾ ਚਾਹੁੰਦੇ ਹੋ, ਫਰੋਕ ਬਣਾ ਸਕਦੇ ਹੋ, ਜਿਵੇਂ ਵੀ ਤੁਸੀਂ ਲਾਈਕ ਕਰਦੇ ਹੋਗੇ ਉਦਾਂ ਦਾ ਜਿਹੜਾ ਤੁਸੀਂ ਇਹਨਾਂ ਨੂੰ ਸਿਲਾਈ ਕਰਵਾ ਸਕਦੇ ਹੋਗੇ। ਅਗਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਪੀਚ ਪਿੰਕ ਜਿਹਾ ਕਲਰ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਪ੍ਰਾਈਸ ਸੇਮ ਰਹੂਗਾ ਸਾਰਿਆਂ ਦਾ ਇੱਕ ਹਜ਼ਾਰ ਪੰਜਾਹ। ਲਓ ਜੀ, ਨੈਕਸਟ ਸੂਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਹੈਗਾ। ਇਹ ਪ੍ਰਿੰਟ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਨੈਕਸਟ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋਗੇ, ਵਾਈਟ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ ਪ੍ਰਿੰਟ ਦਾ। ਇਹਦੇ ਨਾਲ ਤੁਸੀਂ ਦੁਪੱਟਾ ਗ੍ਰੀਨ ਕਲਰ ਦਾ ਹੀ ਰੱਖ ਸਕਦੇ ਹੋ ਕਿਉਂਕਿ ਕਾਫੀ ਜ਼ਿਆਦਾ ਸੋਹਣਾ ਰਹੂਗਾ। ਬੇਸ ਗ੍ਰੀਨ ਕਰ ਲਓ, ਜਿਹੜੇ ਲੜ ਨੇਗੇ ਉਹ ਟਾਈ ਐਂਡ ਡਾਈ ਕਰ ਲਓ। ਨਿਓਨ ਪਿੰਕ ਜਿਹਾ ਕਲਰ ਹੈ ਇਹਦੇ ਵਿੱਚ, ਪ੍ਰਿੰਟ ਇਦਾਂ ਸੋਹਣਾ ਲੱਗੂਗਾ। ਲਓ ਜੀ, ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਇਹ ਵਾਲਾ ਵੀ। ਫਰੋਜ਼ੀ ਨਾਲ ਵਾਈਟ ਪ੍ਰਿੰਟ ਬਣਿਆ ਹੋਇਆ ਹੈਗਾ। ਵਾਈਟ ਕਲਰ ਦੀ ਤੇ ਪਾਈਪਿੰਗ ਵਗੈਰਾ ਦੀ ਫਿਨਿਸ਼ਿੰਗ ਆ ਜਾਊਗੀ। ਦੁਪੱਟਾ ਹੈਗਾ ਤੁਸੀਂ ਫਰੋਜ਼ੀ ਰੱਖ ਸਕਦੇ ਹੋਗੇ ਜਾਂ ਫਿਰ ਤੁਸੀਂ ਟਾਈ ਐਂਡ ਡਾਈ ਵਾਈਟ ਨਾਲ ਹੋ ਜਾਊਗਾ। ਇਦਾਂ ਦਾ ਜਿਹੜਾ ਦੁਪੱਟਾ ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਬਾਕੀ ਤੁਸੀਂ ਫਰੋਕ ਬਣਾਉਣੀ ਹੈ, ਵਨ ਪੀਸ ਡਰੈਸ ਬਣਾਉਣੀ ਹੈ, ਕਾਫੀ ਜ਼ਿਆਦਾ ਸੋਹਣੇ ਰਹਿਣਗੇ ਇਹ ਵਾਲੇ ਸੂਟ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋਗੇ, ਫਰੋਕ ਵਗੈਰਾ ਰੈਡੀ ਕਰਨ ਲਈ ਬਹੁਤ ਜ਼ਿਆਦਾ ਸੋਹਣਾ ਹੈਗਾ। ਬਾਕੀ ਤੁਸੀਂ ਜੇ ਤੁਸੀਂ ਇਹਨਾਂ ਦੇ ਕੋਟ ਸੈੱਟ ਵੀ ਬਣਾਉਣਾ ਚਾਹੁੰਦੇ ਹੋ ਜਾਰਜਟ ਦੇ, ਤਾਂ ਇਹ ਵੀ ਮਤਲਬ ਕੋਟ ਸੈੱਟ ਨੇਗੇ, ਕਾਫੀ ਜ਼ਿਆਦਾ ਸੋਹਣੇ ਰਹਿਣਗੇ। ਆ ਜਿਹੜਾ ਮੈਂ ਵੀਅਰ ਕੀਤਾ ਹੋਇਆ ਸੀਗਾ, ਉਹਦੇ ਨਾਲ ਦਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਥੋੜਾ ਜਿਹਾ ਦੂਰੋਂ ਕਲਰ ਇਸ ਤਰ੍ਹਾਂ ਬਿਲਕੁਲ ਪਰਫੈਕਟ ਆ ਰਿਹਾ ਹੈਗਾ। ਜੇ ਮੈਂ ਇਦਾਂ ਕਰਦੀ ਹਾਂ, ਥੋੜਾ ਜਿਹਾ ਮਤਲਬ ਡਲ ਆਉਂਦਾ, ਇਸ ਤਰ੍ਹਾਂ ਬਿਲਕੁਲ ਸਹੀ ਆ ਰਿਹਾ ਕਲਰ। ਮੇਰੇ ਵੀਅਰ ਕੀਤਾ ਹੋਇਆ ਸੀ। ਕਿਸੇ ਵੀ ਭੈਣ ਨੂੰ ਚਾਹੀਦਾ ਹੈਗਾ ਤਾਂ ਤੁਸੀਂ ਲੈ ਸਕਦੇ ਹੋ, ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈਗਾ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈਗੀ ਸ਼ਰਟ ਪੀਸ। ਕਾਫੀ ਭੈਣਾਂ ਮੰਗਦੀਆਂ ਹੁੰਦੀਆਂ ਸ਼ਰਟ ਪੀਸ ਚਾਹੀਦੇ ਨੇ। ਇਹਨਾਂ ਨਾਲ ਤੁਸੀਂ ਕਾਟਨ ਦੀਆਂ ਬਲੈਕ ਬਾਟਮ ਵੀ ਲਗਾ ਸਕਦੇ ਹੋਗੇ ਜਾਂ ਫਿਰ ਕਰੀਮ ਵੀ ਲਗਾ ਸਕਦੇ ਹੋਗੇ। ਲਓ ਜੀ, ਵਿੱਚ ਮਤਲਬ ਬਲੈਕ ਕਲਰ ਦਾ ਇਹਦੇ ਨਾਲ ਆਰੀ ਵਰਕ ਹੋਇਆ ਹੋਇਆ ਹੈਗਾ, ਦੇਖੋ ਇਸ ਤਰ੍ਹਾਂ। ਜੇ ਤੁਸੀਂ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋਗੇ, ਇਕੱਲੀ ਸ਼ਰਟ ਮਿਲੂਗੀ ਤੁਹਾਨੂੰ, ਇਹ ਮਿਲੂਗੀ ਤੁਹਾਨੂੰ ਬਾਰਾਂ ਸੌ ਦੀ ਵਿਦ ਸ਼ਿਪਿੰਗ। ਤੇ ਲਓ ਜੀ, ਬਲੈਕ ਕਲਰ ਦੇ ਵਿੱਚ ਦੋ ਸ਼ਰਟਾਂ ਪਈਆਂ ਨੇ, ਜੇ ਕਿਸੇ ਨੇ ਸੇਮ ਲੈਣੀਆਂ ਹੋਣ ਤਾਂ ਤੁਸੀਂ ਸੇਮ ਲੈ ਸਕਦੇ ਹੋਗੇ। ਫਿਰ ਆ ਜਾਊਗਾ ਫਰੋਜ਼ੀ। ਬਾਟਮ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ, ਬੇ ਮਤਲਬ ਫਰੋਜ਼ੀ ਰੱਖਣੀ ਆ ਜਾਂ ਫਿਰ ਇਦਾਂ ਹੀ ਰੱਖਣੀ ਆ, ਕਿਵੇਂ ਵੀ ਤੁਸੀਂ ਰੱਖਣਾ ਚਾਹੁੰਦੇ ਹੋ ਉੱਦਾਂ ਰੱਖ ਸਕਦੇ ਹੋ। ਥੋੜਾ ਇਹ ਜਿਹੜਾ ਕਲਰ ਹੈ ਨਾ, ਦੂਰੋਂ ਡਲ ਆ ਰਿਹਾ, ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਇਦਾਂ ਦਾ। ਮੈਚਿੰਗ ਬਾਟਮ ਨਾਲ ਬਣਾ ਲਓ, ਚਾਹੇ ਆਲ ਓਵਰ ਬਣਾ ਲਓ, ਜਿਵੇਂ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਚਾਹੇ ਕੰਟਰਾਸਟ। ਆ ਦੇਖੋ ਰੈੱਡ, ਬਹੁਤ ਸੋਹਣੀ ਸ਼ਰਟ ਹੈਗੀ। ਸ਼ਰਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋਗੇ, ਬਹੁਤ ਸੋਹਣੇ ਸਟੱਫ ਦੇ ਉੱਪਰ ਇਹ ਰੈਡੀ ਕੀਤੀਆਂ ਹੋਈਆਂ ਨੇਗੀਆਂ। ਬਾਕੀ ਜੇ ਤੁਸੀਂ ਬਾਟਮ ਵਗੈਰਾ ਲੈਣਾ ਚਾਹੁੰਦੇ ਹੋਗੇ ਤਾਂ ਤੁਹਾਨੂੰ ਨਾਲ ਲਗਾ ਕੇ ਦਵਾਂਗੇ। ਫੁੱਲ ਸੂਟ ਦਾ ਜਿਹੜਾ ਪ੍ਰਾਈਸ ਹੈ, ਤੁਸੀਂ ਮੈਨੂੰ ਪੁੱਛ ਸਕਦੇ ਹੋਗੇ WhatsApp ਦੇ ਉੱਪਰ। ਜੇ ਤੁਸੀਂ ਬਾਟਮ ਲੈਣਾ ਚਾਹੁੰਦੇ ਹੋਗੇ, ਜੇ ਤੁਸੀਂ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋਗੇ ਤਾਂ ਲੈ ਸਕਦੇ ਹੋ। ਕਲਰ ਨੇਗੇ ਜਿਹੜੇ ਮੈਂ ਤੁਹਾਨੂੰ ਦੱਸ ਚੁੱਕੀ ਹੈਗੀ ਵੀ ਕਿੱਦਾਂ ਦੇ ਨੇਗੇ, ਹਨਾ, ਸਾਰੇ ਪਰਫੈਕਟ ਆ ਰਹੇ ਨੇ ਵੀਡੀਓ ਦੇ ਵਿੱਚ। ਲਓ ਜੀ, ਬਾਕੀ ਤੁਹਾਨੂੰ ਹੋਰ ਵੀ ਲੈਸ ਵਗੈਰਾ ਕੀਤਾ ਜਾਊਗਾ। ਜੇ ਤੁਸੀਂ ਮਤਲਬ ਕੱਲੀ ਸ਼ਰਟ ਲੈਣੇ ਹੋਗੇ, ਤੁਹਾਨੂੰ ਲੈਸ ਕਰਕੇ ਦੇ ਦਾਂਗੇ। ਇੱਕ ਹਜ਼ਾਰ ਪੰਜਾਹ ਤੱਕ ਕੱਲੀ ਇਹ ਸ਼ਰਟ ਦੇ ਦਾਂਗੇ, ਠੀਕ ਹੈ ਜੀ।
ਜੇ ਤੁਸੀਂ ਸੂਟ ਵਗੈਰਾ ਫੁੱਲ ਰੈਡੀ ਕਰਵਾਉਣਾ ਹੈਗਾ, ਉਹ ਵੀ ਤੁਸੀਂ ਲੈ ਸਕਦੇ ਹੋ, ਸਿਲਾਈ ਕਰਾਉਣਾ ਉਹ ਵੀ ਤੁਸੀਂ ਕਰਾ ਸਕਦੇ ਹੋਗੇ। ਕਾਫੀ ਸੂਟ ਨੇਗੇ ਇਹਦੇ ਨਾਲ ਦੇ, ਮਤਲਬ ਸਿਲਾਈ ਕੀਤੇ ਹੋਏ ਵੀ ਗਏ ਨੇਗੇ, ਅਨਸਟਿਚ ਵੀ ਗਏ ਨੇਗੇ। ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦੇਣਾਗੇ। ਜਿਹੜੀਆਂ ਭੈਣਾਂ ਨਵੀਆਂ ਨੇਗੀਆਂ ਤਾਂ ਤੁਸੀਂ ਇੱਦਾਂ ਆਰਡਰ ਹੈਗਾ ਜਿਹੜਾ ਕਰ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ ਸਾਰੇ। ਮਤਲਬ ਹੁਣ ਆਪਾਂ ਠੀਕ ਪ੍ਰਾਈਸ ਦੇ ਉੱਪਰ ਸੂਟ ਲੈ ਕੇ ਆਵਾਂਗੇ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਲੈ ਸਕਦੀਆਂ ਨੇਗੀਆਂ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।